ਫਿਰੋਜ਼ਪੁਰ ਦਿਹਾਤੀ ਵਿਧਾਇਕ ਵੱਲੋਂ ਅੱਜ ਸਵੇਰੇ ਹੀ ਇੱਕ 7 ਨੰਬਰ ਚੁੰਗੀ ਤੇ ਇੱਕ ਚੈਕਿੰਗ ਜਿਹੜੀ ਆ ਉਹ ਕੀਤੀ ਗਈ ਆ, ਕਿਉਂਕਿ ਇਹਨਾਂ ਨੂੰ ਇੱਕ ਸ਼ਿਕਾਇਤ ਮਿਲੀ ਸੀ ਵੀ ਜਿੱਥੇ ਆਉਣ ਜਾਣ ਵਾਲੇ ਜਿਹੜੇ ਵਾਹਨ ਹੈ, ਜਿਹੜੇ ਖਾਸ ਤੌਰ ਤੇ ਜਿਹੜੇ ਸਟੇਟ ਤੋਂ ਬਾਹਰੋਂ ਆਉਂਦੇ ਆ, ਉਹਨਾਂ ਦੇ ਨਾਲ ਜਿਹੜੀ ਠੱਗੀ ਠੋਰੀ ਗੱਲ ਕੀਤੀ ਜਾ ਸਕਦੀ ਹੈ ਜਾਂ ਲੁੱਟ ਦੀ ਜਿਹੜੇ ਸ਼ਿਕਾਰ ਹੈ ਉਹ ਹੁੰਦੇ ਦਿਖਾਈ ਦੇ ਰਹੇ ਆ। ਇਹੋ ਜਿਹੀਆਂ ਸ਼ਿਕਾਇਤਾਂ ਇਹਨਾਂ ਨੂੰ ਮਿਲੀਆਂ ਸੀਗੀਆਂ, ਜਿਸ ਦੇ ਆਧਾਰ ਤੇ ਅੱਜ ਜਦੋਂ ਇਹ 7 ਨੰਬਰ ਚੁੰਗੀ ਤੇ ਪਹੁੰਚੇ ਤਾਂ ਉੱਥੇ ਦੇਖਿਆ ਵੀ ਦੋ ਜਿਹੜੇ ਟਰੱਕ ਆ ਵੀ ਉੱਥੇ ਜਿਹੜੇ ਘੇਰੇ ਹੋਏ ਦਿਖਾਈ ਦੇ ਰਹੇ ਸੀ। ਏਟੀਓ ਇੱਥੇ ਜਿਹੜੇ ਮੌਜੂਦ ਸੀਗੇ ਤੇ ਉਹਨਾਂ ਨੇ ਜਿਹੜੇ ਟਰੱਕਾਂ ਨੂੰ ਉਹ ਘੇਰਿਆ ਹੋਇਆ ਸੀਗਾ। ਤੇ ਉਸ ਤੋਂ ਬਾਅਦ ਜਿਹੜੀ ਆ ਜੋ ਟਰੱਕਾਂ ਡਰਾਈਵਰ ਨੂੰ ਪੁੱਛਿਆ ਗਿਆ ਤੇ ਡਰਾਈਵਰ ਨੇ ਦੱਸਿਆ ਵੀ ਸਾਨੂੰ ਤਾਂ ਨਾ ਤਾਂ ਕੋਈ ਹੱਥ ਦਿੱਤਾ ਗਿਆ, ਨਾ ਸਾਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਅਸੀਂ ਤਾਂ ਖੁਦ ਹੀ ਜਿਹੜੇ ਆ ਇੱਥੋਂ ਲੰਘਦੇ ਪਏ ਸੀ। ਤੇ ਉਸ ਤੋਂ ਬਾਅਦ ਜਿਹੜੇ ਆ ਏਟੀਓ ਨੇ ਜਿਹੜਾ ਗੱਡੀ ਮਗਰ ਲਾ ਕੇ ਸਾਡਾ ਟਰੱਕ ਨੂੰ ਜਿਹੜਾ ਉਹ ਰੋਕਿਆ ਗਿਆ ਤੇ ਉਸ ਤੋਂ ਬਾਅਦ ਅਸੀਂ ਰੁਕਿਆ ਤੇ ਆਪਣੇ ਕਾਗਜ਼ਾਤ ਵੀ ਚੈੱਕ ਕਰਾਇਆ। ਲੇਕਿਨ ਇੱਥੇ ਜਿਹੜੇ ਵਿਧਾਇਕ ਆ ਕਿਉਂ ਪਹੁੰਚੇ, ਤੁਸੀਂ ਦੇਖ ਸਕਦੇ ਹੋ। ਪਹਿਲਾਂ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਵੀ ਚੱਪਲਾਂ ਦੇ ਵਿੱਚ ਹੀ ਇੱਥੇ ਜਿਹੜੇ ਆਏ ਨੇ, ਆਪਣੀ ਡਿਊਟੀ ਕਰਦੇ ਤੇ ਸਾਫ਼ ਤੌਰ ਤੇ ਦਿਖਾਈ ਦੇ ਰਹੇ, ਕਿਉਂਕਿ ਇਹਨਾਂ ਨੂੰ ਸ਼ਿਕਾਇਤਾਂ ਮਿਲੀਆਂ ਸੀ ਵੀ ਜਿਹੜੇ ਵੱਡੇ ਵਾਹਨ ਹੈਗੇ ਆ ਉਹਨਾਂ ਦੇ ਨਾਲ ਜਿਹੜੀ ਲੁੱਟ ਖਸੁੱਟ ਜਿਹੜੀ ਆ ਉਹ ਕੀਤੀ ਜਾਂਦੀ ਆ, ਜਿਸ ਕਰਕੇ ਇੱਥੇ ਚੈਕਿੰਗ ਕਰਨ ਦੇ ਤੇ ਮੌਕਾ ਦੇਖਣ ਵਾਸਤੇ ਇੱਥੇ ਆਏ ਸੀ ਤੇ ਜਦੋਂ ਇੱਥੇ ਆਏ ਤੇ ਤਸਵੀਰਾਂ ਕੁਝ ਹੋਰ ਹੀ ਬਿਆਨ ਕਰਦੀਆਂ ਦਿਖਾਈ ਦੇ ਰਹੀਆਂ ਸੀ। ਸਤਿ ਸ਼੍ਰੀ ਅਕਾਲ ਭਾਜੀ। ਭਾਜੀ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਸਿਵਲ ਡਰੈਸ ਦੇ ਵਿੱਚ ਦਿਖਾਈ ਦੇ ਰਹੇ ਹੋ। ਓਵਰਲੋਡ ਗੱਡੀਆਂ ਵੀ ਤੁਹਾਨੂੰ ਇੱਕ ਵਾਰੀ ਦਿਖਾਉਂਦੇ ਆ ਜੀ। ਪਹਿਲਾਂ ਤੁਹਾਨੂੰ ਓਵਰਲੋਡ ਗੱਡੀਆਂ ਵੀ ਦੇਖੋ ਇੱਥੇ ਲੰਘਦੀਆਂ ਵੀ ਦਿਖਾਈ ਦੇ ਰਹੀਆਂ ਵੀ ਜਿਨ੍ਹਾਂ ਨੂੰ ਵੀ ਨਹੀਂ ਰੋਕਿਆ ਗਿਆ। ਇੱਥੇ ਅਫਸਰ ਵੀ ਖੜੇ ਨੇ, ਲੇਕਿਨ ਉਸ ਤੋਂ ਬਾਵਜੂਦ ਵੀ ਨਹੀਂ ਰੋਕਿਆ ਜਾ ਰਿਹਾ। ਸਿਰਫ ਸਿਲੈਕਟਡ ਗੱਡੀਆਂ ਜਿਹੜੀਆਂ ਉਹ ਰੋਕੀਆਂ ਜਾਂਦੀਆਂ ਵੀ ਜਾਂ ਕਹਿ ਸਕਦੇ ਹਾਂ ਜਿਨ੍ਹਾਂ ਦੇ ਨਾਲ ਇਹਨਾਂ ਸੈਟਿੰਗ ਨਾ ਹੋਵੇ ਉਹ ਗੱਡੀਆਂ ਨੂੰ ਜਿਹੜਾ ਰੋਕਿਆ ਜਾਂਦਾ, ਇਹ ਵੀ ਕਹਿਣਾ ਕੋਈ ਗਲਤ ਨਹੀਂ ਹੋਵੇਗਾ। ਸਾਡੇ ਨਾਲ ਮੌਜੂਦ ਨੇ ਵਿਧਾਇਕ ਜੀ, ਇਹਨਾਂ ਨਾਲ ਗੱਲਬਾਤ ਕਰਦੇ ਆ। ਤਾਂ ਸਰ, ਤੁਸੀਂ ਅੱਜ ਸਿਵਲ ਡਰੈਸ ਵਿੱਚ ਇੱਥੇ ਪਹੁੰਚੇ ਹੋ, ਕੀ ਮਾਮਲਾ ਸੀਗਾ ਤੇ ਕੀ ਸ਼ਿਕਾਇਤਾਂ ਮਿਲੀਆਂ?
ਮੈਂ ਫਿਲਹਾਲ ਅੱਜ ਕਿਸੇ ਨਿੱਜੀ ਕੰਮ ਦੇ ਉੱਤੇ ਜਾ ਰਿਹਾ ਸੀਗਾ ਤੇ ਮੈਂ ਆਪ ਹੀ ਡਰਾਈਵ ਕਰਕੇ ਇੱਧਰੋਂ ਨਿਕਲਿਆ ਸੀ, ਕਿਉਂਕਿ ਮੈਂ ਕਈ ਵਾਰੀ ਆਪ ਹੀ ਡਰਾਈਵ ਕਰਕੇ ਚਲਾ ਜਾਂਦਾ ਹੁੰਦਾ ਜੇ ਮੈਨੂੰ ਕੋਈ ਦੁਬਾਰਾ ਕੰਮ। ਮੈਂ ਜਦੋਂ ਇੱਧਰੋਂ ਆਇਆ ਤਾਂ ਮੈਂ ਵੇਖਿਆ ਕਿ ਦੋ ਮੁਲਾਜ਼ਮ ਸਿੰਪਲ ਵਰਦੀ 'ਚ ਖੜੇ ਨੇ ਤੇ ਉਹਨਾਂ ਕੋਲ ਮਸ਼ੀਨ ਹੈਗੀ, ਤੇ ਮੈਨੂੰ ਲੱਗਿਆ ਵੀ ਸ਼ਾਇਦ ਇਹਨਾਂ ਨੇ ਕੋਈ ਨਾਕਾ ਨੂਕਾ ਲਾਇਆ ਹੋਣਾ, ਚੈਕਿੰਗ ਕਰਨ। ਮੈਂ ਜਨਰਲੀ ਤੌਰ ਤੇ ਜਸਟ ਇਨਕੁਆਇਰ ਕਰਨ ਦੇ ਵਾਸਤੇ ਮੈਂ ਇੱਥੇ ਆਇਆ। ਮੈਂ ਕਿਹਾ ਵੀ ਤੁਸੀਂ ਇੱਥੇ? ਸਰ, ਅਸੀਂ ਨਾਕਾ ਲਾਇਆ ਜੀ। ਮੈਂ ਕਿਹਾ ਤੁਹਾਡੇ ਆਫੀਸਰ ਕੌਣ ਹੈ ਇੱਥੇ ਮੌਕੇ ਤੇ? ਕਹਿੰਦੇ ਸਰ, ਏਟੀਓ ਸਾਹਿਬ ਨੇ। ਮੈਂ ਕਿਹਾ ਕਿੱਥੇ ਨੇ? ਕਹਿੰਦੇ ਸਰ, ਉਹ ਹਾਲੇ ਆ ਰਹੇ ਨੇ ਜੀ, ਉਹ ਕਿਤੇ ਗੱਡੀ ਦੇ ਮਗਰ ਗਏ ਨੇ। ਮੈਂ ਏਟੀਓ ਸਾਹਿਬ ਨੂੰ ਫੋਨ ਲਾਇਆ ਤੇ ਏਟੀਓ ਸਾਹਿਬ ਨੂੰ ਜਦੋਂ ਮੈਂ ਪੁੱਛਿਆ ਕਿ ਤੁਸੀਂ ਕਿੱਥੇ ਹੋ, ਕਹਿੰਦੇ ਸਰ, ਅਸੀਂ ਇੱਕ ਗੱਡੀ ਦੇ ਮਗਰ ਗਏ ਹਾਂ ਜੀ। ਮੈਂ ਕਿਹਾ ਵੀ ਆਪਣੀ ਕਰੰਟ ਲੋਕੇਸ਼ਨ ਮੈਨੂੰ ਭੇਜੋ। ਉਹਨਾਂ ਨੇ ਕਰੰਟ ਲੋਕੇਸ਼ਨ ਭੇਜੀ ਤੇ ਕਰੰਟ ਲੋਕੇਸ਼ਨ ਮੋਰ ਅਬਾਊਟ 1 ਕਿਲੋਮੀਟਰ ਦੂਰ ਸ਼ੋ ਹੋ ਰਹੀ ਸੀ। ਤੇ ਮੈਂ ਕਿਹਾ ਜੀ ਮੈਂ ਮੌਕੇ ਤੇ ਖੜਾ, ਤਾਂ ਤੁਸੀਂ ਇੱਥੇ ਆ ਜਾਓ। ਤੇ ਜਦੋਂ ਆਏ, ਉਹ ਗੱਡੀ ਆਈ, ਮੈਂ ਗੱਡੀ ਵਾਲਿਆਂ ਨੂੰ ਪੁੱਛਿਆ, ਮੈਂ ਕਿਹਾ ਵੀ ਜਦੋਂ ਤੁਹਾਨੂੰ ਹੱਥ ਦਿੱਤਾ ਤਾਂ ਤੁਸੀਂ ਗੱਡੀ ਭਜਾ ਕੇ ਲੈ ਗਏ, ਤੁਸੀਂ ਰੁਕਣਾ ਚਾਹੀਦਾ ਸੀ, ਆਪਦੇ ਡਾਕੂਮੈਂਟਸ ਵਗੈਰਾ ਦਿਖਾਓ ਜੇ ਤੁਸੀਂ ਜਾਇਜ਼ ਹੋ, ਬਿਲਕੁਲ ਠੀਕ ਹੋ। ਉਹ ਕਹਿੰਦੇ ਸਰ, ਸਾਨੂੰ ਤਾਂ ਪਤਾ ਹੀ ਨਹੀਂ।
ਨਾ ਸਾਨੂੰ ਕਿਸੇ ਨੇ ਰੋਕਿਆ, ਅਸੀਂ ਇਸੇ ਚੌਂਕ ਤੋਂ ਗਏ ਹਾਂ ਤੇ ਨਾ ਸਾਨੂੰ ਕਿਸੇ ਨੇ ਸਿਗਨਲ ਦਿੱਤਾ। ਮੈਂ ਉਹਨੂੰ ਆਰਟੀਐਸ ਏਟੀਓ ਸਾਹਿਬ ਨੂੰ ਪੁੱਛਣਾ ਕਿ ਤੁਸੀਂ ਦੱਸੋ ਜੀ ਇਹਦਾ। ਨਹੀਂ ਸਰ, ਕਿ ਉਹ ਕਹਿੰਦੇ ਵੀ ਸਾਨੂੰ ਕੋਈ ਸਿਗਨਲ ਨਹੀਂ, ਕੋਈ ਕੁਛ ਨਹੀਂ, ਅਸੀਂ ਵੀ ਜੇ ਸਾਨੂੰ ਸਿਗਨਲ ਦਿੱਤਾ ਹੁੰਦਾ ਤੇ ਅਸੀਂ ਰੁਕਦੇ ਇੱਥੇ। ਚਲੋ ਐਨੀ how, ਮੈਂ ਉਸ ਤੋਂ ਬਾਅਦ ਪੁੱਛਿਆ, ਮੈਂ ਕਿਹਾ ਵੀ ਤੁਸੀਂ ਗੱਡੀ ਭਜਾਈ ਹੈ ਤੇ ਉਹ ਗਨਮੈਨ ਸੀਗੇ ਉਹਨਾਂ ਦੇ, ਮੈਂ ਕਿਹਾ ਤੁਹਾਡਾ ਵੈਪਨ ਕਿੱਥੇ, ਤੁਸੀਂ ਇਹਨਾਂ ਦੀ ਸਿਕਿਉਰਿਟੀ 'ਚ? ਕਹਿੰਦੇ ਸਰ ਵੈਪਨ ਤਾਂ ਮੇਰੇ ਕੋਲ ਹੈ ਹੀ ਨਹੀਂ ਜੀ, ਵੈਪਨ ਤਾਂ ਮੈਂ ਕਈ ਸਾਲਾਂ ਪਹਿਲਾਂ ਹੀ ਜਮ੍ਹਾਂ ਕਰਾ ਚੁੱਕਿਆ। ਤਾਂ ਮੈਂ ਕਿਹਾ ਫਿਰ ਤੁਸੀਂ ਇਹਨਾਂ ਨੂੰ ਕਿਵੇਂ ਗਾਰਡ ਕਰੋਗੇ ਵੀ ਜੇ ਰੱਬ ਨਾ ਕਰੇ ਕੱਲ੍ਹ ਨੂੰ ਕੋਈ ਮਿਸ ਹੈਪਨਿੰਗ ਹੋ ਜਾਂਦੀ ਹੈ, ਕੋਈ ਅਟੈਕ ਹੋ ਜਾਂਦਾ, ਫਿਰ ਤਾਂ ਤੁਹਾਡੀ ਵੀ ਡਿਊਟੀ ਖਤਰੇ 'ਚ ਹੈ, ਤਾਂ ਤੁਸੀਂ ਤਾਂ ਏਟੀਓ ਸਾਹਿਬ ਦਾ ਵੀ ਨੁਕਸਾਨ ਕਰੋਗੇ। ਤੇ ਉਹ ਚਲੋ ਗੱਲ ਹੋਈ, ਮੈਂ ਦੋ ਤਿੰਨ ਜਿਹੜੇ ਇੱਥੇ ਗੱਡੀਆਂ ਰੋਕੇ ਸੀ, ਮੈਂ ਇੱਕ ਗੱਡੀ ਸੀ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਤੇਰਾ ਕੀ ਬਈ? ਕਹਿੰਦਾ ਸੀ ਮੇਰਾ, ਮੈਂ ਤਾਂ ਮਿਡ ਡੇ ਮੀਲ ਲੈ ਕੇ ਜਾ ਰਿਹਾ। ਉਹਦੇ 'ਚ ਮਿਡ ਡੇ ਮੀਲ ਸੀ, ਖਿਚੜੀ ਵਗੈਰਾ ਜਿਹੜੇ ਸਕੂਲ ਸੀ। ਮੈਂ ਕਿਹਾ ਦੱਸੋ ਜੀ ਇਹਨਾਂ ਨੂੰ। ਮੈਂ ਜਿਹੜਾ ਉਹ ਜਿਹਦੇ ਹੱਥ 'ਚ ਮਸ਼ੀਨ ਸੀ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਤੁਸੀਂ ਮੈਨੂੰ ਦਿਖਾਓ ਰਿਕਾਰਡ ਵੀ ਤੁਸੀਂ ਚੈਕਿੰਗ ਕਰ ਰਹੇ ਹੋ, ਕਿੰਨੀਆਂ ਗੱਡੀਆਂ ਤੁਸੀਂ ਦੇਖੇ ਆ, ਦੇਖ ਚੁੱਕੇ ਹੋ। ਕਹਿੰਦਾ ਸਰ ਅਸੀਂ ਇਸ ਤੋਂ ਪਹਿਲਾਂ ਇੱਕ ਹਫ਼ਤਾ ਪਹਿਲਾਂ ਚੈੱਕ ਨਾਕਾ ਲਾਇਆ ਸੀ। ਇਨਫੈਕਟ ਮੇਰੇ ਕੋਲ ਨਾ ਕੁਛ ਇਨਪੁਟਸ, ਕੁਛ ਖਬਰਾਂ ਆਈਆਂ ਸੀ।
ਸ਼ਿਕਾਇਤਾਂ ਜੀ?
ਹਾਂ, ਮੇਰੇ ਕੋਲ ਇਨਫੋਰਮੇਸ਼ਨ ਸੀ ਕਿ ਇਹ ਜਿਹੜਾ ਹੈਗਾ ਟਾਈਮ ਬੇ ਟਾਈਮ ਕਈ ਵਾਰੀ ਰਾਤ ਨੂੰ ਇਹ ਨਾਕਾ ਲਾਉਂਦੇ ਨੇ, ਆਫੀਸਰ ਉੱਥੇ ਕੋਈ ਨਹੀਂ ਹੁੰਦਾ, ਸਿਰਫ ਦੋ ਜਾਂ ਤਿੰਨ ਜਣੇ ਖੜਦੇ ਨੇ। ਔਰ ਮੈਨੂੰ ਇੱਥੋਂ ਤੱਕ ਵੀ ਇਨਫੋਰਮੇਸ਼ਨ ਸੀਗੀ ਕਿ ਇਹ ਪੁਲਿਸ ਵਰਦੀ ਦੇ ਵਿੱਚ ਸ਼ੇਪ ਦੇ ਵਿੱਚ ਵੀ ਉੱਥੇ ਖੜਦੇ ਨੇ, ਉੱਥੇ ਖੜਦੇ ਨੇ ਔਰ ਇਹ ਜੋ ਵੀ ਇਹਨਾਂ ਦਾ ਕੰਮ ਹੈ ਜਾਂ ਜੋ ਇਹ ਕਰਦੇ ਨੇ, ਪਤਾ ਨਹੀਂ ਉਹ ਲੀਗਲ ਕਰਦੇ ਨੇ ਕਿ ਇਲੀਗਲ ਕਰਦੇ ਨੇ, ਇਹ ਉੱਥੇ ਚੀਜ਼ਾਂ ਦੀਆਂ ਸ਼ਿਕਾਇਤਾਂ ਆ ਰਹੀਆਂ ਸੀ। ਇਸ ਮਾਮਲੇ ਨੂੰ ਲੈ ਕੇ ਮੈਂ ਐਸਪੀਡੀ ਸਾਹਿਬ ਨਾਲ ਵੀ ਇੱਕ ਵਾਰੀ ਗੱਲ ਕੀਤੀ। ਐਸਪੀਡੀ ਸਾਹਿਬ ਨੇ ਵੀ ਕਿਹਾ ਸਰ ਇਹੋ ਜਿਹੀਆਂ ਇਨਪੁਟਸ ਮੇਰੇ ਕੋਲ ਵੀ ਆਈਆਂ ਨੇ ਤੇ ਅਸੀਂ ਤਾਂ ਦੇਖ ਰਹੇ ਵੀ ਕਿਸੇ ਦਿਨ ਅਸੀਂ ਮੌਕੇ ਤੇ ਹੋਵੇ ਤੇ ਅਸੀਂ ਜਾ ਕੇ ਚੈੱਕ ਚੁੱਕ ਕਰੀਏ। ਤਾਂ ਉਹ ਅੱਜ ਤੱਕ ਕੁਦਰਤੀ ਤੌਰ ਤੇ ਮੈਂ ਆ ਗਿਆ, ਤਾਂ ਪਰ ਮੈਨੂੰ ਜਿਹੜੀ ਇਹ ਚੈਕਿੰਗ ਲੱਗੀ, ਇਹਨਾਂ ਦਾ ਜਿਹੜਾ ਨਾਕਾ ਲੱਗਿਆ, ਉਹ ਮੈਨੂੰ ਡਾਊਟਡ ਲੱਗਿਆ, ਡਾਊਟ ਲੱਗਿਆ। ਮੈਂ ਲਾਲਜੀਤ ਭੁੱਲਰ ਸਾਹਿਬ ਸਾਡੇ transport ਮਿਨਿਸਟਰ ਸਾਹਿਬ ਨੇ, ਮੈਂ ਉਹਨਾਂ ਨੂੰ ਕਾਲ ਲਾਈ ਸੀ ਇੱਥੇ ਸਪੌਟ ਤੇ। ਚਲੋ ਹੋ ਸਕਦਾ ਬਿਜ਼ੀ ਹੋਣਗੇ, ਨਹੀਂ ਚੱਕਿਆ, ਬਟ ਮੈਂ ਪੂਰੀ ਐਪੀਸੋਡ ਜਿਹੜਾ ਹੈਗਾ ਮੈਂ transport ਮਿਨਿਸਟਰ ਨੂੰ ਇਹ ਬਰੀਫ ਕਰੂੰਗਾ ਔਰ ਮੈਂ ਉਹਨਾਂ ਤੋਂ ਕਹੂੰਗਾ ਵੀ ਇਹਦੀ ਪ੍ਰੋਪਰ ਇਨਕੁਆਇਰੀ ਕਰੋ ਤਾਂ ਕਿ ਕਿਸੇ ਦੀ ਕੋਈ ਆਰਥਿਕ ਲੁੱਟ ਨਾ ਹੋਵੇ। ਤੁਸੀਂ ਵੇਖੋ ਇੱਥੇ ਕਈ ਗੱਡੀਆਂ ਲੰਘ ਰਹੀਆਂ ਸੀ, ਬਟ ਮੈਨੂੰ ਐਂ ਲੱਗਿਆ ਕਿ ਸਿਰਫ ਔਰ ਸਿਰਫ ਟਾਰਗੇਟ ਕੀਤਾ ਗਿਆ। ਟਾਰਗੇਟ ਨਹੀਂ ਹੋਣਾ ਚਾਹੀਦਾ, ਟਾਰਗੇਟ ਕੀਤਾ ਗਿਆ ਵੀ ਤੁਸੀਂ ਹੁਣ ਦੋ ਗੱਡੀਆਂ ਇੱਥੇ ਖੜੀਆਂ ਨੇ, ਦੋਨਾਂ ਦੇ ਵਿੱਚ ਗਟਕਾ ਹੈ।
ਸਿਲੈਕਟਡ ਗੱਡੀਆਂ।
ਗਟਕਾ ਕਿੱਥੇ ਪੈਣਾ? ਸੜਕਾਂ ਤੇ, ਜਿੱਥੇ ਸੜਕ ਬਣ ਰਹੀ ਹੈ। ਇਸ ਤੋਂ ਇਲਾਵਾ ਵੀ ਬਹੁਤ ਸਾਰੀਆਂ ਗੱਡੀਆਂ ਨਿਕਲੀ। ਫਿਰ ਮੈਂ ਕੁਝ ਇੱਥੇ 15 ਕੁ ਮਿੰਟ ਖੜਾ, ਮੈਂ ਆਰਟੀਓ ਨੂੰ ਮਿਲਿਆ, ਮੈਂ ਕਿਹਾ ਤੁਸੀਂ ਫਿਰ ਬਾਕੀਆਂ ਨੂੰ ਕਿਉਂ ਰੋਕਿਆ ਜੀ ਤੁਸੀਂ? ਉਹ ਕਹਿੰਦੇ ਸਰ ਤੁਸੀਂ ਖੜੇ ਹੋ। ਮੈਂ ਕਿਹਾ ਮੈਂ ਤਾਂ ਤੁਹਾਨੂੰ ਨਹੀਂ ਰੋਕਦਾ, ਤੁਸੀਂ ਆਪਦੀ ਡਿਊਟੀ ਕਰੋ, ਮੈਂ ਤੁਹਾਡੀ ਡਿਊਟੀ ਦੇ ਵਿੱਚ ਹਾਂ। ਤੁਹਾਡੀ ਡਿਊਟੀ ਹੈ, ਤੁਸੀਂ ਜਿਹਨੂੰ ਮਰਜ਼ੀ ਰੋਕੋ, ਜਿਹਨੂੰ ਮਰਜ਼ੀ ਕਰੋ, ਚੈੱਕ ਕਰੋ, ਮੈਂ ਤਾਂ ਨਹੀਂ ਰੋਕਦਾ। But why only and only ਦੋ ਗੱਡੀਆਂ ਜਿਨ੍ਹਾਂ ਦੋਨਾਂ ਦੇ ਵਿੱਚ ਗਟਕਾ ਹੈ, ਉਹਦੇ 'ਚ ਵੀ ਗਟਕਾ ਬਜਰੀ ਆ, ਉਹ ਵੀ ਸੜਕ ਬਣਾਉਣ ਦੇ ਕੰਮ ਹਨ, ਉਹਦੇ 'ਚ ਵੀ ਗਟਕਾ।
ਸਰ, ਜਿਹੜੀ ਅੱਜ ਦੀ ਚੈਕਿੰਗ ਹੈ ਨਾ, ਤੁਸੀਂ ਕਿਵੇਂ ਦੇਖਦੇ ਹੋ ਕਿ ਲੱਗਦਾ ਵੀ ਇਹ ਕੋਈ ਮਤਲਬ ਕਿ ਟਾਰਗੇਟ ਕੀਤਾ ਜਾ ਰਿਹਾ ਜਾਂ ਕੋਈ ਕਿਸੇ ਨੂੰ ਵੀ ਲੁੱਟ ਦਾ ਸ਼ਿਕਾਰ ਨਹੀਂ ਬਣਾਇਆ ਜਾ ਰਿਹਾ?
ਦੇਖੋ, ਮੈਂ ਜਿਹੜਾ ਮੌਕੇ ਤੇ ਹੁਣ ਮੇਰੀ ਜਿਹੜੀ ਆਬਜ਼ਰਵੇਸ਼ਨ ਹੈ, ਮੈਨੂੰ ਤਾਂ ਇਹ ਹੈ ਵੀ ਸਿਲੈਕਟਡ ਦੋ ਗੱਡੀਆਂ, ਸਿਲੈਕਟਡ ਗੱਡੀਆਂ ਨੂੰ ਕੀਤਾ ਜਾਂਦਾ। ਬਾਕੀ ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਓਵਰਵੇਟ ਗੱਡੀਆਂ ਖੜੀਆਂ ਇੱਥੇ। ਇਹਨਾਂ ਕੋਲ ਪੈਰਾਮੀਟਰਸ ਕੀ ਹੈ ਵੀ ਤੁਸੀਂ ਮੰਨ ਲਓ ਜੇ ਕੋਈ ਗੱਡੀ ਆ ਗਈ ਹੈ, ਤੁਸੀਂ ਉਹਦਾ ਕੰਡਾ ਕਰਾ ਕੇ ਲੈ ਕੇ ਆਓ ਵੀ ਹਾਂ ਵੀ ਆਓ। ਦੇਖੋ, ਮੈਂ ਇਹਨਾਂ ਦਾ ਕੰਮ ਕੀ ਹੈ ਇਹਨਾਂ ਨੂੰ ਪਤਾ, ਮੈਂ ਇਹਨਾਂ ਨੂੰ ਗਾਈਡ ਨਹੀਂ ਕਰ ਰਿਹਾ, but question is we at least public harassment, public the harassment ਹੈ ਨਾ, ਉਹ ਬਰਦਾਸ਼ਤ ਨਹੀਂ ਹੈਗੀ ਹੈ। ਔਰ ਅਸੀਂ ਲੋਕਾਂ ਦੀ ਸੇਵਾ ਵਾਸਤੇ ਹੈਗੇ ਹਾਂ। ਜੇ ਕੋਈ ਇੱਥੇ ਕਿਸੇ ਕਿਸਮ ਦੀ ਕੋਈ ਆਰਥਿਕ ਲੁੱਟ ਕਰਦਾ, action ਹੋਵੇਗਾ ਪ੍ਰੋਪਰ।
ਜ਼ਿਆਦਾਤਰ ਗੱਡੀਆਂ ਉਹ ਰੋਕੀਆਂ ਜਾਂਦੀਆਂ ਸਰ ਜਿਹੜੀਆਂ ਸਟੇਟ ਤੋਂ ਬਾਹਰੋਂ ਆਉਂਦੀਆਂ, ਕਿਉਂਕਿ ਜਿਹੜੀਆਂ
ਚਲੋ, ਗੱਡੀਆਂ ਰੋਕਣਾ ਇਹਨਾਂ ਦਾ ਕੰਮ ਹੈ, ਭਾਵੇਂ ਆਊਟ ਆਫ ਸਟੇਟ ਦੀ ਵੀ ਆਉਂਦੇ ਨੇ ਵੀ ਠੀਕ ਹੈ, ਚੈਕਿੰਗ ਹੋਣੀ ਚਾਹੀਦੀ ਹੈ, ਕੁਝ ਵੀ ਹੋ ਸਕਦਾ, but question is this we there is equality before law. ਕਾਨੂੰਨ ਦੀ ਨਜ਼ਰ 'ਚ ਸਾਰੇ ਸਮਾਨ ਹੈ। ਜੇ ਤੁਸੀਂ ਰੋਕਣਾ ਤਾਂ ਫਿਰ ਪ੍ਰੋਪਰ ਸਾਰੀ ਚੈਕਿੰਗ ਕਰੋ ਵੀ ਕਿਹੜੀ ਗੱਡੀ, ਇਹ ਥੋੜ੍ਹੀ ਨਾ ਆਪਾਂ ਪਿਕ ਐਂਡ ਚੂਜ਼ ਥੋੜ੍ਹੀ ਨਾ ਕਰਾਂਗੇ ਆਪਾਂ।
ਇਹ ਸੀ ਸਾਡੇ ਨਾਲ RajneeshDahiya ਜੀ, ਜਿਹੜੇ ਦਿਹਾਤੀ ਫਿਰੋਜ਼ਪੁਰ ਇਲਾਕੇ ਦੇ ਜਿਹੜੇ ਆ ਉਹ MLA ਸੀਗੇ।
ਠੀਕ ਹੈ ਜੀ,
ਇਹਨਾਂ ਦਾ ਅੱਜ ਜਿਹੜਾ ਨਾਕਾ ਲੱਗਾ ਹੋਇਆ ਸੀ ਇੱਥੇ ਆਰਟੀਏ, ਜਿਹੜਾ ਦੱਸਿਆ ਜਾ ਰਿਹਾ ਵੀ ਆਰਟੀਓ ਸਾਹਿਬ ਤਾਂ ਜਿਹੜੇ ਅੱਜ ਬਾਹਰ ਦੱਸੇ ਜਾ ਰਹੇ ਨੇ, ਏਟੀਏ ਜਿਹੜੇ ਉਹ ਇੱਥੇ ਮੌਜੂਦ ਸੀਗੇ ਤੇ ਜਿਨ੍ਹਾਂ ਨੇ ਨਾਕਾ ਲਗਾਇਆ ਹੋਇਆ ਸੀਗਾ, ਲੇਕਿਨ ਇਹਨਾਂ ਨੂੰ ਨਾਕਾ ਥੋੜਾ ਸ਼ੱਕੀ ਜਿਹਾ ਲੱਗਿਆ ਵੀ ਇਸ ਤਰ੍ਹਾਂ ਲੱਗਿਆ ਵੀ ਜਿਸ ਤਰ੍ਹਾਂ ਕੋਈ ਸ਼ੱਕੀ ਜਿਹੜੀਆਂ ਗੱਡੀਆਂ ਸਿਰਫ ਚੈੱਕ ਕੀਤੀਆਂ ਜਾਂਦੀਆਂ, ਬਾਕੀ ਜਿਹੜੀਆਂ ਓਵਰਲੋਡ ਗੱਡੀਆਂ ਹੁੰਦੀਆਂ ਉਹਨਾਂ ਨੂੰ ਚੈੱਕ ਨਹੀਂ ਕੀਤਾ ਜਾਂਦਾ, ਜਿਸ ਕਰਕੇ ਵਿਧਾਇਕ ਜਿਹੜੇ ਆਪ ਖੁਦ ਰੋਕੇ ਤੇ ਖੁਦ ਅਫਸਰਾਂ ਦੇ ਨਾਲ ਗੱਲਬਾਤ ਕੀਤੀ।
ਐਸਪੀ ਸਾਹਿਬ ਆ ਰਹੇ ਸੀ
ਤੁਹਾਨੂੰ ਗੱਡੀ ਵਿਖਾਉਂਦੇ ਆ ਵੀ ਗੱਡੀ ਜਿਹੜੀ ਆ ਇਹਨਾਂ ਨੇ ਰੋਕੀ ਆ, ਇਹਦੇ ਵਿੱਚ ਗਟਕਾ ਜਿਹੜਾ ਸੜਕਾਂ ਵਿੱਚ ਪੈਂਦਾ ਵੀ ਕਹਿ ਸਕਦੇ ਆ ਵੀ ਜੇ ਸਰਕਾਰੀ ਕੰਮ ਦੇ ਵਿੱਚ ਗਟਕਾ ਪੈਂਦਾ ਉਹਨਾਂ ਤਾਂ ਰੋਕ ਕੇ ਜ਼ਰੂਰ ਇਹਨਾਂ ਨੇ ਜਿਹੜੀ ਚੈਕਿੰਗ ਕਰਦੇ ਦਿਖਾਈ ਦੇ ਰਹੇ ਆ, ਲੇਕਿਨ ਜਿਹੜੇ ਓਵਰਲੋਡ ਹੋ ਕੇ ਗੱਡੀਆਂ ਇੱਥੋਂ ਨਿਕਲਦੀਆਂ ਨੇ, ਚਾਹੇ ਉਹ ਝੋਨੇ ਦੀਆਂ ਹੋਣ, ਕਣਕ ਦੀਆਂ ਹੋਣ ਜਾਂ ਹੋਰ ਕਿਸੇ ਕੰਮ ਲੋਡ ਨੂੰ ਲੈ ਕੇ ਜਿਹੜੀਆਂ ਇੱਥੋਂ ਨਿਕਲਦੀਆਂ ਹੋਣ, ਉਹਨਾਂ ਨੂੰ ਰੋਕਿਆ ਨਹੀਂ ਜਾਂਦਾ। ਇਹੋ ਜਿਹੜੇ ਸਵਾਲ ਹੈ ਉਹ ਵਿਧਾਇਕ ਨੇ ਜਿਹੜੇ ਆ ਅਫਸਰਾਂ ਨੂੰ ਕੀਤੇ, ਕਿਉਂਕਿ ਅਫਸਰਾਂ ਕੋਲ ਇਸ ਗੱਲ ਦਾ ਕੋਈ ਜਵਾਬ ਨਹੀਂ ਸੀਗਾ, ਜਿਸ ਕਰਕੇ ਵਿਧਾਇਕ ਨੇ ਜਿਹੜੀ ਸ਼ਿਕਾਇਤ ਹੈ ਉਹ ਟਰਾਂਸਪੋਰਟ ਮੰਤਰੀ ਨੂੰ ਵੀ ਜਿਹੜੀ ਆ ਉਹ ਕਰਨ ਦੀ ਗੱਲ ਕੀਤੀ ਹੈ। ਤੇ ਉਹਨਾਂ ਨੇ ਕਿਹਾ ਵੀ ਅਸੀਂ ਪੰਜਾਬ ਦੇ ਵਿੱਚ, ਖਾਸ ਤੌਰ ਫਿਰੋਜ਼ਪੁਰ ਦੇ ਵਿੱਚ ਲੁੱਟ ਖਸੁੱਟ ਜਿਹੜੀ ਆ ਉਹ ਇਸ ਤਰ੍ਹਾਂ ਦੀ ਹੋਣ ਨਹੀਂ ਦੇਵਾਂਗੇ, ਜਿਸ ਤਰ੍ਹਾਂ ਜਿਹੜਾ ਇਹ ਸ਼ੱਕ ਦੇ ਘੇਰੇ ਵਿੱਚ ਆਇਆ। ਕਿਉਂਕਿ ਸਭ ਤੋਂ ਵੱਡੀ ਗੱਲ ਇਹ ਸੀਗਾ ਕਿ ਏਟੀਏ ਜਿਹੜੇ ਹੈਗੇ ਆ ਉਹਨਾਂ ਨੂੰ ਗਨਮੈਨ ਵੀ ਅਲਾਉਡ ਕੀਤਾ ਹੋਇਆ ਸੀਗਾ, ਲੇਕਿਨ ਗਨਮੈਨ ਦੇ ਕੋਲ ਕੋਈ ਵੀ ਹਥਿਆਰ ਨਹੀਂ ਸੀਗਾ ਜੋ ਆਪਣੇ ਆਪ ਦਰਸਾਉਂਦਾ ਵੀ ਕਿਸ ਤਰ੍ਹਾਂ ਜਿਹੜੇ ਖਾਲੀ ਹੱਥੀ ਕਿਸ ਤਰ੍ਹਾਂ ਜਿਹੜੇ ਆ ਮਤਲਬ ਕਿ ਤੁਹਾਨੂੰ ਜਿਹੜੇ ਮੁਲਾਜ਼ਮ ਹੈ ਉਹ ਡਿਊਟੀ ਵਿੱਚ ਲਗਾਏ ਹੋਏ ਨੇ। ਕੱਲ੍ਹ ਨੂੰ ਕੋਈ ਮਿਸ ਹੈਪਨਿੰਗ ਹੁੰਦੀ ਹੈ ਤਾਂ ਉਹਦਾ ਜਵਾਬ ਹੈ ਉਹ ਕੌਣ ਦੇਵੇਗਾ? ਇਹ ਵੱਡੇ ਜਿਹੜੀਆਂ ਗੱਲਾਂ ਅੱਜ ਵਿਧਾਇਕ ਨੇ ਕੀਤੀਆਂ ਮੌਕੇ ਤੇ ਪਹੁੰਚ ਕੇ। ਤੁਸੀਂ ਦੇਖ ਸਕਦੇ ਸੀ ਵੀ ਚੱਪਲਾਂ ਪਾ ਕੇ ਹੀ ਵੀ ਇੱਥੇ ਪਹੁੰਚੇ, ਕਿਉਂਕਿ ਇਹਨਾਂ ਨੂੰ ਸ਼ਿਕਾਇਤਾਂ ਮਿਲੀਆਂ ਸੀ, ਸ਼ਿਕਾਇਤਾਂ ਦੇ ਆਧਾਰ ਤੇ ਇੱਥੇ ਆਏ ਨੇ ਤੇ ਜਦੋਂ ਮੌਕੇ ਤੇ ਵੇਖਿਆ ਤੇ ਤਸਵੀਰਾਂ ਕੁਝ ਹੋਰ ਹੀ ਬਿਆਨ ਕਰਦੀਆਂ ਦਿਖਾਈ ਦੇ ਰਹੀਆਂ ਸੀ। ਓਵਰਲੋਡ ਹੈ, ਤੁਹਾਡੀ ਕੋਈ ਚੈਕਿੰਗ ਪਹਿਲਾਂ ਹੋਈ ਸੀ ਇੱਥੇ ਜਾਂ ਨਹੀਂ ਹੋਈ ਸੀ?
ਨਹੀਂ।
ਤੇ ਉਹ ਅਧਿਕਾਰੀ ਕਹਿੰਦੇ ਵੀ ਅਸੀਂ ਇਹਨਾਂ ਨੂੰ ਹੱਥ ਦਿੱਤਾ, ਤੁਸੀਂ ਰੁਕੇ ਨਹੀਂ ਤੇ ਅਸੀਂ ਪਿੱਛਾ ਕੀਤਾ।
ਉਹ ਮੇਰਾ ਰੂਟ ਹੀ ਉਹੀ ਉਧਰ ਨੂੰ।
ਨਹੀਂ, ਹੱਥ ਦਿੱਤਾ ਸੀ ਇਹਨਾਂ ਨੇ ਰੁਕਣ ਵਾਸਤੇ?
ਨਹੀਂ।
ਇਸ਼ਾਰਾ ਕੋਈ ਕੀਤਾ ਹੋਵੇ ਤੁਹਾਨੂੰ ਤਾਂ ਤੁਸੀਂ ਨਾ ਰੁਕੇ ਹੋ।
ਨਹੀਂ।
ਕਹਿੰਦੇ ਕਿ ਅਸੀਂ ਤਾਂ ਮਗਰ ਜਾ ਕੇ ਗੱਡੀ ਜਿਹੜੀ ਆ ਫੜੀ ਆ।
ਨਹੀਂ ਜੀ, ਕੋਈ ਮੁਲਾਜ਼ਮ ਗਾੜੀ ਹੱਥ ਦਿੰਦਾ, ਪਤਾ ਲੱਗ ਹੀ ਜਾਂਦਾ ਤੇ ਤਾਂ ਨਹੀਂ ਕੋਈ ਨਹੀਂ।
ਕਿਉਂਕਿ ਜੇ ਹੱਦ ਤਾਂ ਫਿਰ ਤੁਸੀਂ ਰੋਕਦੇ?
ਹਾਂ, ਰੋਕਦੇ ਆਪਾਂ ਹੁਣ ਵੀ।
ਕੀ ਤੁਹਾਨੂੰ ਵਾਕਈ ਪਿੱਛੇ ਜਾ ਕੇ ਰੋਕਿਆ ਇਹਨਾਂ ਨੇ?
ਹੁਣ ਜੀ ਪ੍ਰਾਈਵੇਟ ਗੱਡੀ ਦੀ ਸਾਨੂੰ ਕੀ ਪਤਾ ਕੌਣ ਵਾਲਾ ਟੀ ਟੀ ਕਰੀ ਜਾਂਦਾ, ਸਾਨੂੰ ਪਤਾ ਕੋਈ ਡਿਊਟੀ ਵਾਲਾ ਚਲਿਆ ਕੌਣ ਇਸ ਤਰ੍ਹਾਂ, ਸਾਨੂੰ ਥੋੜਾ ਪਤਾ।
ਹੁਣ ਕੀ ਕਹਿੰਦੇ ਆ ਤੁਹਾਨੂੰ?
ਉਸ ਦੀ ਡਾਕੂਮੈਂਟ ਮੰਗੇ ਉਹਨਾਂ ਨੇ, ਦੇਖ।
ਹੈਗੇ ਤੁਹਾਡੇ ਕੋਲ?
ਹਾਂਜੀ, ਦੇਖ ਲਿਓ ਉਹਨਾਂ ਨੇ, ਨੈਟ ਤੇ ਲੱਭ ਗਏ।
ਉਹਦੇ ਚਲਾਨ ਬਣਾ ਰਹੇ ਆ ਇੱਥੇ ਨਾਕਾ ਲਾ ਕੇ। ਜਦੋਂ ਵੀ ਗੱਡੀ ਓਵਰਲੋਡ ਆ ਜਾਂ ਕੋਈ ਡਾਕੂਮੈਂਟ ਨਹੀਂ ਪੂਰੇ, ਤਾਂ ਉਹਦਾ ਅਸੀਂ ਫਿਰ ਜੋ ਸਰਕਾਰ ਦੀ ਪਾਲਿਸੀ ਉਹਦੇ ਮੁਤਾਬਕ ਚਲਾਨ ਬਣਾ ਰਹੇ ਹਾਂ।
ਸਰ, ਆਰਟੀਓ ਸਾਹਿਬ ਨੇ ਜਿਹੜੀ ਡਿਊਟੀ ਤੁਹਾਨੂੰ ਦਿੱਤੀ ਸੀਗੀ ਵੀ ਇਹਨਾਂ ਦਾ ਇਹ
ਨਹੀਂ, ਮੈਂ ARTO ਹਾਂ ਇੱਥੇ। RTO main Barnala, ਉਹਨਾਂ ਕੋਲ ਐਡੀਸ਼ਨਲ ਪੁਲਿਸ, ਅੱਜ ਉਹ ਬਰਨਾਲਾ।
ਸਰ, ਲਗਾਤਾਰ ਚੈਕਿੰਗ ਹੁੰਦੀ ਕਿਉਂ ਨਹੀਂ? ਕੋਈ ਓਵਰਲੋਡਿੰਗ ਤਾਂ ਦੇਖਣ ਨੂੰ ਮਿਲਦੀ ਹੈ ਵੀ ਹਰ ਰੋਜ਼ ਹੀ ਇੰਨੀ
ਨਹੀਂ, ਅਸੀਂ ਰੂਟੀਨ 'ਚ ਕਰ ਰਹੇ ਹਾਂ ਚੈਕਿੰਗ। ਆਮ ਦੂਜੇ ਤੀਜੇ ਦਿਨ ਸਾਡੀ ਰੂਟੀਨ ਚੈਕਿੰਗ ਹੁੰਦੀ। ਕੁਝ ਆਫੀਸ਼ੀਅਲ ਵਰਕ ਵੀ ਹੁੰਦਾ, ਉੱਧਰ ਵੀ ਟਾਈਮ ਹੁੰਦਾ। ਆਮ ਰੂਟੀਨ 'ਚ ਸਾਡੀ ਚੈਕਿੰਗ ਚੱਲ ਰਹੀ ਆ।
ਜੇ ਆਪਾਂ ਪਿਛਲੇ ਹਫ਼ਤੇ ਦੀ ਗੱਲ ਕੀਤੀ ਜਾਵੇ, ਕਿੰਨੇ ਚਲਾਨ ਕਰਤੇ 7 ਦਿਨਾਂ 'ਚ?
ਪਿਛਲੇ ਪਰਸੋਂ ਅਸੀਂ ਗੁਰੂਵਰ ਸਾਹਿਬ ਨਾਕਾ ਲਾਇਆ ਸੀ, ਉਸ ਤੋਂ ਪਹਿਲਾਂ ਵੀ ਅਸੀਂ ਇੱਧਰ ਤਲਵੰਡੀ ਵਾਲੇ ਪਾਸੇ ਨਾਕਾ ਲਾਇਆ ਸੀ। ਇਸ ਹਫ਼ਤੇ ਤੀਜੀ ਚੈਕਿੰਗ ਆ ਸਾਡੀ।
ਕਿੰਨੇ ਚਲਾਨ ਕੀਤੇ ਪਿਛਲੇ ਹਫ਼ਤੇ?
ਇਹ ਮੈਂ ਤੁਹਾਨੂੰ ਡਾਟਾ ਮੈਨੂੰ ਦੇਖ ਕੇ ਦੱਸਣਾ ਪਊਗਾ ਉੱਥੋਂ ਆਫਿਸ 'ਚ।
ਆਈਡੀਆ ਜਾਂ ਕੋਈ
ਅੰਕੁਸ਼, ਚਲਾਨ ਪਤਾ ਇਸ ਹਫ਼ਤੇ ਆਪਾਂ ਕਿੰਨੇ ਕੀਤੇ ਸੀ ਜਿਹੜੇ ਆਈਡੀਆ ਆ? ਆਪਣੇ ਕੋਲ ਇਸ ਮਹੀਨੇ ਦੀ ਰਿਪੋਰਟ ਸੀ ਹਨਾ? ਇੱਕ ਮਿੰਟ ਮੈਂ ਦੱਸਦਾ।
ਤੁਹਾਡੇ ਤੇ ਦੋਸ਼ ਲਾਏ ਨੇ ਵੀ ਤੁਸੀਂ ਸਿਲੈਕਟਡ ਗੱਡੀਆਂ ਰੋਕਦੇ ਹੋ, ਜਿਹੜੀਆਂ ਬਾਕੀ ਗੱਡੀਆਂ ਨਹੀਂ ਰੋਕਦੇ।
ਨਹੀਂ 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 ਨਹੀਂ, ਜਿਹੜੀ ਵੀ ਗੱਡੀ ਇੱਥੇ ਰੂਟੀਨ ਟੱਪ ਰਹੀ ਆ, ਅਸੀਂ ਸਾਰੀਆਂ ਰੋਕਦੇ ਹਾਂ।
ਨਹੀਂ, ਪਰ ਸਾਡੇ ਤਾਂ
ਸਾਨੂੰ ਹੁਣ ਕੀ ਪਤਾ ਚੱਲੇਗਾ ਵੀ ਸਿਲੈਕਟਿਵ ਕਿਹੜੀ ਹੈ ਤੇ ਦੂਜੀ ਕਿਹੜੀ ਹੈ ਜੀ।
ਨਹੀਂ, ਮਤਲਬ ਕਹਿਣ ਦਾ ਮਤਲਬ ਉਹਨਾਂ ਦਾ ਵੀ ਜਿਹੜੇ ਤੁਸੀਂ ਹੁਣ ਸਾਡੇ ਸਾਹਮਣੇ ਵੀ ਓਵਰਲੋਡਿੰਗ ਕਾਫੀ ਨਿਕਲੀ ਆ, ਤੁਸੀਂ ਸਾਰਿਆਂ ਨੂੰ ਨਹੀਂ ਰੋਕਿਆ, ਕੁਝ ਕੁਝ ਗੱਡੀਆਂ।
ਇਹੋ ਜਿਹੀ ਕੋਈ ਗੱਲ ਨਹੀਂ, ਮੇਰੇ ਕੋਲ ਸਟਾਫ ਤਿੰਨ ਜਾਣੇ ਆ। ਹੁਣ ਇੱਕ ਗੱਡੀ ਤੇ ਸਾਨੂੰ 5 ਤੋਂ 7 ਮਿੰਟ ਲੱਗ ਜਾਂਦੇ, ਉਹ ਗੱਡੀ ਉੱਥੇ ਰੋਕ ਲਈ ਆ। ਅਸੀਂ ਐ ਕਿਸੇ ਦੇ ਮਗਰ ਭੱਜ ਕੇ ਜਾ ਨਹੀਂ ਸਕਦੇ। ਜਿਹੜੀ ਉਹ ਪਹਿਲੀ ਗੱਡੀ ਦੇ ਮਗਰ ਗਈ, ਉਸੇ ਦਾ ਇਸ਼ੂ ਆਇਆ ਸੀ, ਉਹਨੂੰ ਰੋਕਿਆ ਸੀ। ਉਹ ਪਰਲੇ ਪਾਸੇ ਹੀ ਭਜਾ ਕੇ ਲੈ ਗਿਆ ਜਿਹੜਾ ਉਹ ਪਰਲਾ ਟਰੱਕ ਵਾਲਾ ਸੀ। ਉਹਦੇ ਮਗਰ ਅਸੀਂ ਟੀਮ ਗਏ ਆ, ਇੰਨੇ ਨੂੰ MLA ਆ ਗਏ, ਉਹ ਕਹਿੰਦੇ ਤੁਸੀਂ ਹੈ ਨਹੀਂ ਸੀ ਨਾ।
ਪਰ ਉਹ ਕਹਿੰਦੇ ਵੀ ਸਾਨੂੰ ਤਾਂ ਰੋਕਿਆ ਹੀ ਨਹੀਂ ਗਿਆ।
ਕਿੰਨਾ ਨੂੰ?
ਉਹ ਟਰੱਕ ਡਰਾਈਵਰ ਕਹਿੰਦਾ ਜੀ, ਉਹ ਕਹਿੰਦਾ ਹੱਥ ਹੀ ਨਹੀਂ ਦਿੱਤਾ ਸੀ ਸਾਨੂੰ।
ਅਸੀਂ ਉਹਨਾਂ ਦੇ ਪਿੱਛੇ ਸੀ। ਹੁਣ ਇਸ ਚੀਜ਼ ਦਾ ਤਾਂ ਕੋਈ ਐਕਸਕਿਊਜ਼ ਹੈ ਨਹੀਂ। ਡਰਾਈਵਰ ਨੇ ਤਾਂ ਇਹ ਗੱਲ ਕਹਿਣੀ ਕਹਿਣੀ ਆ ਵੀ ਸਾਨੂੰ ਪਤਾ ਨਹੀਂ ਚੱਲਿਆ ਜੀ, ਰੋਕਿਆ ਨਹੀਂ ਸਾਨੂੰ। ਇਹੋ ਜਿਹਾ ਕੋਈ ਗੱਲ ਨਹੀਂ, ਸਿਲੈਕਟਿਵ ਨਹੀਂ।
ਤੁਹਾਡੇ ਸ਼ੁਭ ਨਾਮ
ਜਿਹੜੀ ਵੀ ਕੋਈ ਗੱਡੀ ਆਏਗੀ ਓਵਰਲੋਡ ਜਾਂ ਓਵਰਵੇਟ ਜਾਂ ਜਿਹਦੇ ਕੋਈ ਡਾਕੂਮੈਂਟ ਨਾ ਪੂਰੇ ਹੋਣਗੇ, ਅਸੀਂ ਉਹਨਾਂ ਨੂੰ ਰੋਕਾਂਗੇ ਤੇ ਬਣਦੇ ਚਲਾਨ ਵੀ।
ਤੁਹਾਡੇ ਸ਼ੁਭ ਨਾਮ ਸ਼ੁਭ ATS।
Rakesh Bansal, ARTO Firozpur.
Cameraman ਦੇ ਨਾਲ ਸਰਬਜੀਤ ਸਿੰਘ, DainikSavera, Firozpur.